ਬਾਈ ਨਵਾਂ ਘਰ ਬਣਾਉਣ ਦੀ ਸੋਚ ਰਹੇ ਹੋ, ਬਜਟ ਛੋਟਾ ਹੈ, ਆਜੋ ਫਿਰ ਬਾਈ ਨਜ਼ਾਰਾ ਆਜੂ। ਜਿੱਥੇ ਆਪਾਂ ਆਏ ਆ, ਇੱਕ ਆਪਾਂ ਰੀਲਾਂ ਜੀਆਂ 'ਚ ਦੇਖਦੇ ਹੁੰਦੇ ਆ ਗੇਟਾਂ ਦੇ ਉੱਤੇ ਲਾਈਟਾਂ ਜੀਆਂ ਤੇ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਜੀਆਂ, ਬਹੁਤ ਕੁਝ ਸੋਹਣੇ ਸੋਹਣੇ ਡਿਜ਼ਾਈਨ ਦਰਵਾਜ਼ਿਆਂ ਦੇ, ਗੇਟਾਂ ਦੇ। ਬਾਈ ਜੀ ਉੱਥੇ ਹੀ ਪਹੁੰਚ ਗਏ ਜਿੱਥੇ ਤੁਹਾਨੂੰ ਤਲਾਸ਼ ਹੈ ਕਿ ਬਣਦੇ ਕਿੱਥੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਆਪਾਂ ਪਹੁੰਚੇ ਆ AS Dhimans and Sons ਦੇ ਕੋਲ। ਬਾਈ ਹੋਰਾਂ ਦਾ ਬਹੁਤ ਘੈਂਟ ਕੰਮ ਹੈ। ਬਾਈ ਸਭ ਤੋਂ ਪਹਿਲਾਂ ਆਪਾਂ ਖੜੇ ਕਿੱਥੇ ਆ, ਐਡਰੈਸ ਜਾਂ ਦੱਸੋ।
ਆਪਾਂ ਖੜੇ ਭਾਈ ਚਨਾਲੋ ਪਿੰਡ ਹੈ ਜੀ ਇਹ।
ਠੀਕ ਹੈ ਜੀ।
ਇਹ ਮੋਹਾਲੀ ਜ਼ਿਲ੍ਹਾ ਪੈਂਦਾ ਜੀ।
ਠੀਕ ਹੈ ਜੀ।
ਇਹ ਚੰਡੀਗੜ੍ਹ ਰੋਡ ਕੁਰਾਲੀ ਚਨਾਲੋ ਵੱਜਦਾ ਜੀ ਏਰੀਆ।
ਠੀਕ ਹੈ ਜੀ। ਕੁਰਾਲੀ ਵਾਲਾ ਬਾਈ ਮੇਨ ਜਿਹੜਾ ਚਰਸਤਾ ਪੈਂਦਾ ਨਾ ਇੱਥੇ ਮੇਨ ਚੌਂਕ ਹੈ, ਉੱਥੋਂ ਜਦੋਂ ਆਪਾਂ ਇੱਧਰ ਚੰਡੀਗੜ੍ਹ ਨੂੰ ਜਾਵਾਂਗੇ ਰਾਹ ਦੇ ਵਿੱਚ ਹੀ ਆਉਂਦਾ ਬਾਈ, ਖੱਬੇ ਹੱਥ ਆਊਗਾ।
ਉਹ ਰੋਡ ਤੇ ਆਉਂਦਾ ਜੀ।
ਤੇ ਮੈਂ ਮੋਟਾ ਮੋਟਾ ਦੱਸਦਾ, ਇੱਥੇ ਵੀ ਆਉਣ ਦੀ ਲੋੜ ਨਹੀਂ ਬਾਈ, ਇੱਕ ਆਫਰ ਲੈ ਕੇ ਆਇਆ ਵੀ ਤੁਹਾਨੂੰ ਘਰੇ ਬੈਠੇ ਨੂੰ ਦਰਵਾਜ਼ੇ ਮਿਲ ਜਾਣਗੇ। ਅੱਛਾ ਬਾਈ, ਜੇ ਘਰੇ ਬੈਠੇ ਦਰਵਾਜ਼ੇ ਮੰਗਵਾਉਣੇ ਹੁਣ ਫਿਰ ਕੀ ਹਿਸਾਬ ਕਿਤਾਬ ਆਪਣਾ?
ਆਪਣਾ ਆਲ ਇੰਡੀਆ ਕਰਦੇ ਸਪਲਾਈ।
All India supply, ਠੀਕ ਹੈ, ਠੀਕ ਹੈ ਜੀ,
ਘਰ ਬੈਠੇ ਆਰਡਰ ਦਿਓ, ਘਰ ਬੈਠੇ ਆਰਡਰ ਦਿਓ ਆਪਣਾ, ਕਹਿੰਦੇ ਆਪਣੀ ਡਰਾਇੰਗ ਭੇਜੋ ਕੋਠੀ ਦੀ, ਸਾਰਾ ਕੁਝ ਬਣਾ ਕੇ ਤੁਹਾਡੇ ਘਰੇ ਪਹੁੰਚਾਵਾਂਗੇ।
ਠੀਕ ਹੈ ਜੀ, ਠੀਕ ਹੈ। ਅੱਛਾ ਬਾਈ, ਕੋਠੀ ਵਾਸਤੇ ਸਮਾਨ ਕੀ ਕੀ ਦੇ ਸਕਦੇ ਹੋ ਤੁਸੀਂ?
ਕੋਠੀ ਵਾਸਤੇ ਭਾਈ, ਕੋਠੀ ਦਾ ਕੰਮ ਸ਼ੁਰੂ ਹੁੰਦਾ ਚੁਗਾਠਾਂ ਤੋਂ।
ਹਾਂ, ਠੀਕ ਹੈ ਜੀ,
ਪਹਿਲਾਂ ਚੁਗਾਠਾਂ ਬਣਾ ਕੇ ਦੇਵਾਂਗੇ ਸਾਰੀਆਂ, ਉਹਦੇ ਬਾਅਦ ਕੋਠੀ ਦਰਵਾਜ਼ੇ ਲੱਗਦੇ ਆ ਜੀ, ਡਿਜ਼ਾਈਨਰ ਦਰਵਾਜ਼ੇ ਲੱਗਦੇ ਜੀ, ਉਹ ਬਣਾ ਦਰਵਾਜ਼ੇ, ਹਾਂਜੀ, ਉਹ ਬਣਾ ਕੇ ਦੇਵਾਂਗੇ।
ਠੀਕ ਹੈ ਜੀ। ਡਿਜ਼ਾਈਨਰ ਦਰਵਾਜ਼ੇ, ਕਿਆ ਬਾਤ ਹੈ। ਅੱਛਾ ਜੀ, ਠੀਕ ਹੈ ਜੀ।
ਉਹਦੇ ਬਾਅਦ ਕੋਠੀ ਇੰਟੀਰੀਅਰ ਦਾ ਕੰਮ ਹੁੰਦਾ ਜੀ, ਕਿਚਨ ਕਬਰਡ ਹੋ ਗਏ ਜੀ, ਉਹ ਬਣਾ ਕੇ ਦੇਵਾਂਗੇ ਜੀ।
ਇੰਟੀਰੀਅਰ ਦਾ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਬਾਅਦ ਬਾਹਰ ਆ ਗਏ ਆਪਾਂ ਕੋਠੀ ਦੇ, ਮੇਨ ਗੇਟ ਲੱਗਦਾ ਜੀ, ਮੇਨ ਜਿਹੜਾ ਲਾਈਟਾਂ ਵਾਲੇ ਚੱਲਦੇ ਆ ਜੀ, ਸਟੀਲ ਦੇ ਵੀ ਚੱਲਦੇ ਆ ਜੀ, ਅਲਮੀਨੀਅਮ ਪ੍ਰੋਫਾਈਲ ਗੇਟ ਚੱਲਦੇ ਆ ਜੀ, ਆਪਣਾ ਲਾਈਟਾਂ ਵਾਲੇ ਚੱਲ ਰਹੇ ਆ ਜੀ, ਕਹਿੰਦੇ 3D ਡੋਰ ਕਹਿੰਦੇ ਜਿਹਨੂੰ ਆਪਾਂ ਮਤਲਬ, ਹਾਂ, ਕੋਈ ਬਣਾਉਂਦਾ ਕੈਨੇਡਾ ਦਾ ਝੰਡਾ ਬਣਾਉਂਦਾ ਜੀ, ਸਭ ਕੁਝ ਬਣਾ ਕੇ ਦੇਵਾਂਗੇ।
ਮੇਨ ਗੇਟ ਉਹ ਜਿਹੜਾ ਅੱਜ ਕੱਲ੍ਹ ਚੱਲ ਰਹੇ ਨੇ। ਹਾਂ ਹਾਂ, ਠੀਕ ਹੈ ਜੀ। ਹਾਂ ਹਾਂਜੀ ਹਾਂਜੀ, ਉਹ ਕਾਫੀ, ਹਾਂ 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 ਹਾਂ, ਕੋਈ ਟਰੈਕਟਰ, ਕੋਈ ਕਿਸਾਨਾਂ ਦਾ ਹੋ, ਕੋਈ, ਹਾਂ ਹਾਂ, ਪੰਜਾਬ ਦਾ ਨਕਸ਼ਾ ਵੀ ਬਹੁਤ ਚੱਲ ਰਿਹਾ।
ਟਰੈਕਟਰ ਵਗੈਰਾ ਕਿਸਾਨਾਂ ਦਾ, ਮੇਨ ਪੰਜਾਬ ਦਾ ਅੱਜਕੱਲ੍ਹ ਚੱਲ ਰਿਹਾ ਜੀ, ਆਪਾਂ ਪੰਜਾਬ 'ਚ ਰਹਿੰਦੇ ਆ ਜੀ, ਮਤਲਬ ਪੰਜਾਬ ਦਾ ਨਕਸ਼ਾ ਬਣਾਵਾਂਗੇ ਕਹਿੰਦੇ,
ਅੱਛਾ, ਕਿਆ ਬਾਤ ਹੈ ਬਾਈ, ਚਾਹੇ ਮਤਲਬ ਕਿਸੇ ਦੀ ਫੋਟੋ ਵੀ ਲਵਾ ਸਕਦਾ ਅਗਲਾ।
ਉਹ ਵੀ ਲਵਾ ਦਾਂਗੇ
ਬਾਈ ਜੀ ਕੋਈ ਵੀ ਤੁਸੀਂ ਡਿਜ਼ਾਈਨ ਬਣਾਉਣਾ ਗੇਟ ਦੇ ਉੱਤੇ, ਦੇਖੋ ਘਰ ਦੀ ਸਟਾਰਟਿੰਗ ਹੁੰਦੀ ਹੈ ਚੁਗਾਠਾਂ ਤੋਂ, ਚੁਗਾਠਾਂ ਤੋਂ ਲੈ ਕੇ ਅੰਦਰ ਇੰਟੀਰੀਅਰ ਹੋ ਗਿਆ, ਜਿਹੜਾ ਰਸੋਈ ਤਿਆਰ ਕਰਵਾਉਣੀ ਹੈ, ਬੈੱਡਰੂਮ ਕੁਝ ਵੀ ਤਿਆਰ ਕਰਵਾਉਣਾ ਹੈ, ਉਸ ਤੋਂ ਬਾਅਦ ਤੁਸੀਂ ਬਾਹਰ ਆ ਜਾਓ ਗੇਟ ਤੇ।
ਸਾਰਾ ਕੁਝ।
ਬਾਈ ਹੋਰੀ ਗੇਟ ਉਹ ਤਿਆਰ ਕਰਦੇ ਨੇ ਜਿਹੜੇ ਅੱਜ ਕੱਲ੍ਹ ਨਾ ਰੀਲਾਂ ਜਿਹੀਆਂ ਪਾ ਕੇ ਮਿਲੀਅਨ ਮਿਲੀਅਨ ਵਿਊ ਖੱਟੀ ਜਾਂਦੇ ਨੇ, ਥੱਲੇ ਕਮੈਂਟ ਆਉਂਦੇ ਨੇ ਬਾਈ ਕਿੱਥੋਂ ਬਣਵਾਇਆ ਕਿੱਥੋਂ, ਤਾਂ ਬਾਈ ਇਹਨਾਂ ਤੋਂ ਬਣਾ ਕੇ ਲੈ ਜਾਂਦੇ ਨੇ।
ਹਾਂਜੀ,
ਅੱਛਾ ਬਾਈ ਜੀ, ਤੁਸੀਂ ਘਰ ਭੇਜ ਵੀ ਦੋਗੇ। ਅੱਛਾ, ਕੁਆਲਿਟੀ ਦਾ ਕੀ ਰਹੂਗਾ ਆਪਣੀ ਦਾ?
ਕੁਆਲਿਟੀ ਦਾ ਭਾਜੀ ਆਪਾਂ ਕੰਪਰੋਮਾਈਜ਼ ਕਰਦੇ ਨਹੀਂ। ਜਾਂ ਹੁਣ ਚੁਗਾਠਾ ਬਣਾ ਰਹੇ ਜੀ, ਮਾਰਕੀਟ ਦੇ ਵਿੱਚ ਕੋਈ 70 ਨੰਬਰ, 80 ਨੰਬਰ, 0.9, 100 ਨੰਬਰ, ਉਹ ਅਸੀਂ ਬਣਾਉਂਦੇ ਨਹੀਂ ਜੀ।
ਅੱਛਾ ਜੀ, ਹਾਂਜੀ ਹਾਂਜੀ, ਹਾਂ ਹਾਂ, ਹਾਂਜੀ, ਠੀਕ ਹੈ।
ਅਸੀਂ ਕਰਦੇ 1.2 mm ਤੋਂ ਸ਼ੁਰੂ ਮਾਲ ਜੀ।
ਅੱਛਾ,
ਲੋਕੀ 1.2 16 ਕੇ ਦੱਸੀ ਜਾਂਦੇ ਆ, ਅਸੀਂ ਆਪਣਾ 1.5 ਸਾਡੇ ਕੋਲ ਟਾਟਾ ਚੱਲਦਾ ਜੀ, ਅਸੀਂ ਉਹਨੂੰ ਵੀ 16 ਅੰਡਰ ਚੱਲਦਾ ਜੀ।
ਹਾਂ ਹਾਂ ਹਾਂ, ਠੀਕ।
ਅਸੀਂ MM ਦੇ ਵਿੱਚ ਮਾਲ ਦਿੰਦੇ ਆ ਜੀ, ਉੱਪਰ ਚੱਲਦੇ।
ਅੱਛਾ, ਉੱਪਰ ਉੱਪਰ ਚੱਲਦੇ ਅੱਡੂ।
ਹਾਂਜੀ, ਨੀਚੇ ਵਾਲਾ ਅਸੀਂ ਮਾਲ ਬਣਾਉਂਦੇ ਨਹੀਂ, ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਹੈ ਉਹ ਨਹੀਂ ਜੀ ਮਤਲਬ।
ਠੀਕ ਹੈ ਜੀ। ਆਹ ਮਤਲਬ ਬਾਈ ਜੇ ਤੁਸੀਂ ਉਹ ਭਾਰੀ ਬਹੁਤ ਆ ਯਾਰ ਬਾਈ ਜੀ,
ਹਾਂਜੀ ਹਾਂਜੀ, ਇਹ ਪਿਓਰ ਟਾਟਾ ਦਾ ਮਾਲ ਹੈ ਜੀ, ਇਹ 150 ਨੰਬਰ ਮਾਲ ਹੈ ਜੀ, ਇਹ ਤਾਂ ਹੀ ਭਾਰੀ ਆ।
ਇਹ ਜੇ ਬਾਹਰਲੀ ਚਗਾਠ ਤੇ ਲੱਗਿਆ ਹੋਊ ਬਾਈ ਸਵਾਦ ਆਜੂ ਹੈ, ਉਹ ਕਹਿੰਦਾ ਮੁੰਡਾ ਮਰ ਜੂ ਤਰਾਗੜੀ ਨਿਟਰੂ, ਉਹ ਕੰਮ ਕਰ ਰੱਖਿਆ ਬਾਈ ਉਹਨਾਂ ਨੇ। ਦੇਖੋ ਕਿੱਡਾ ਮੋਟਾ ਸਿਸਟਮ ਹੈ, ਪਰ ਵਜਨ ਬਹੁਤ ਆ ਬਾਈ ਜੀ।
ਹਾਂਜੀ ਹਾਂਜੀ, ਇਹ ਸਾਰਾ CNC machine ਨਾਲ ਬੈਂਡ ਹੁੰਦਾ ਮਾਲ ਜੀ।
ਅੱਛਾ ਅੱਛਾ, ਹਾਂ ਬਾਈ, ਆਧੁਨਿਕ ਮਸ਼ੀਨਾਂ ਨਾਲ ਆ ਬਾਈ ਉਹਨਾਂ ਦਾ ਪੁਆਇੰਟ ਟੂ ਪੁਆਇੰਟ ਕੰਮ ਆ। ਅਗਰ ਤੁਹਾਡੇ ਕੋਠੀ ਨੂੰ ਜਾਂ ਗੇਟ ਲਵਾਉਣਾ ਜਾਂ ਕੋਈ ਵੀ ਕੰਮ ਕਰਨਾ, ਬਾਈ ਉਹਨਾਂ ਨੂੰ ਪੂਰਾ ਪੂਰਾ ਨਾਪ ਕਰਕੇ ਤੁਸੀਂ ਭੇਜ ਦਿਓ, ਬਾਈ ਹੋਰੀ ਤੁਹਾਡੇ ਆਪਣੇ ਘਰੇ ਬੈਠੇ ਨੂੰ ਤੁਹਾਡਾ ਮਾਲ ਭੇਜ ਦੇਣਗੇ।
ਹਾਂਜੀ।
ਤੇ ਉੱਪਰ ਨੰਬਰ ਚੱਲ ਰਹੇ ਨੇ।